ਕਮਲ ਕੌਰ ਦੀ ਮਰਡਰ ਦੀ ਤਾਰ ਡਿਬਰੂਗੜ੍ਹ ਨਾਲ ਵੀ ਜੁੜੀ ਹੋਈ ਹੈ। ਮਹਿਰੋਂ ਨੇ, ਕਿਉਂਕਿ ਮਹਿਰੋਂ ਦਾ ਕੰਮ ਜੁੜਿਆ ਡਿਬਰੂਗੜ੍ਹ ਨਾਲ, ਮਹਿਰੋਂ ਨੇ ਉਹਨੂੰ ਕਿਤੇ ਫੋਨ ਕੀਤਾ ਹੋਣਾ ਵੀ ਮੈਂ ਫਸ ਗਿਆ, ਮੇਰੇ ਬੜੇ ਗੰਦੇ ਅਸ਼ਲੀਲ ਵੀਡੀਓ ਫੋਨ 'ਚ ਹੈ, ਮੇਰੀਆਂ ਬਹੁਤ ਸਾਰੀਆਂ ਪੋਲਾਂ ਬਾਈ ਜੇ ਬਾਹਰ ਆ ਗਈਆਂ ਮੈਂ ਤਾਂ ਨੰਗਾ ਹੋ ਜਾਊਂ। ਕਿਉਂਕਿ ਮਹਿਰੋਂ ਡ੍ਰੀਮ ਲੈ ਰਿਹਾ ਸੀ ਰਾਜਨੀਤੀ 'ਚ ਜਾਣਾ, ਐਮਐਲਏ ਦੀ ਟਿਕਟ ਲੈਣਾ। ਜਿੰਨੇ ਗੁੰਡੇ ਬਦਮਾਸ਼ ਰੇਪੀਸਟ ਇਹ ਵੀ ਰਾਜਨੀਤੀ 'ਚ ਜਾਣਾ ਇਹਨਾਂ ਨੇ, ਕਿਉਂਕਿ ਬਲਾਤਕਾਰ ਤੇ ਬਲਾਤਕਾਰ ਤੇ ਚਮਤਕਾਰ ਤੇ ਚਮਤਕਾਰ ਕਰਨੇ ਇਹਨਾਂ ਨੇ। ਹੁਣ ਜਿਹੜਾ ਡਿਬਰੂਗੜ੍ਹ ਵਾਲਾ ਮੂਤਪਾਲ, ਉਹਨੇ ਕਿਹਾ ਹੋਣਾ ਚੱਕ ਦੇ ਫੋਨ ਫੋਨ ਖੋਹ ਲਾ ਇਹ ਕਰ। ਜੇ ਪੰਜਾਬ ਪੁਲਿਸ ਜਿਹੜੇ ਫੋਨ ਦਾ ਇਸਤੇਮਾਲ ਮਹਿਰੋਂ ਕਰਦਾ ਸੀ ਉਹਦਾ ਪਰਸਨਲ ਨੰਬਰ ਤੇ ਡਿਬਰੂਗੜ੍ਹ ਵਾਲੇ ਦਾ ਪਰਸਨਲ ਨੰਬਰ, ਜੇ ਦੋਨਾਂ ਦੀ ਲਿਸਟ ਕਢਾਈ ਜਾਵੇ ਤਾਂ ਪਤਾ ਲੱਗੂਗਾ ਵੀ ਕਿੰਨੀ ਕਿੰਨੀ ਦੇਰ ਕਿਹਦੇ ਕਿਹਦੇ ਕਦੋਂ ਗੱਲਾਂ ਹੋਈਆਂ। ਹੋ ਸਕਦਾ ਕਿਸੇ ਡਿਫਰੈਂਟ ਨੰਬਰ ਤੋਂ ਵੀ ਹੋਈ ਹੋਵੇ, ਪਰ ਮੈਨੂੰ ਹੱਥ ਇਹ ਜਿਹੜਾ ਜੇਲ੍ਹ ਦੇ ਵਿੱਚ ਮੇਨ ਵੱਡਾ ਬਲਾਤਕਾਰੀ, ਜਿਹੜਾ ਦੂਜਾ ਬਾਬਾ ਰਾਮ ਰਹੀਮ ਡਿਬਰੂਗੜ੍ਹ ਵਾਲੀ ਜੇਲ੍ਹ 'ਚ ਬੈਠਾ ਹੈ, ਮੈਨੂੰ ਉਹਦੇ ਚਾਂਸਸ ਹੰਡਰਡ ਪਰਸੈਂਟ ਲੱਗ ਰਹੇ ਆ। ਕਿਉਂ? ਡਿਬਰੂਗੜ੍ਹ ਵਾਲਾ ਜਿਹੜਾ ਮੂਤਪਾਲ ਆ, ਉਹਦਾ ਪਿਓ ਮਹਿਰੋਂ ਦੇ ਪਿੰਡ ਜਾ ਕੇ ਆਇਆ। ਹੁਣ ਦੱਸੋ ਵੀ ਉਹਦੇ ਪਿਓ ਦਾ ਉਹਦੇ ਪਿੰਡ ਜਾਣਾ ਕਿਉਂ ਬਣਦਾ ਸੀ? ਕੀ ਉਹਦਾ ਪਿਓ ਇਹ ਕਹਿਣ ਗਿਆ ਵੀ ਕੋਈ ਮੂੰਹ ਨਾ ਖੋਲਿਓ, ਕੋਈ ਜ਼ਿਕਰ ਨਾ ਕਰ ਦਿਓ, ਦੱਸਿਓ ਨਾ ਮੇਰੇ ਪੁੱਤ ਨਾਲ ਤੁਹਾਡੇ ਕੋਈ ਮਹਿਰੋਂ ਦੀ ਕੋਈ ਲੈਣ ਦੇਣ ਸੀ ਜਾਂ ਕੁਝ ਬੋਲਦਾ ਸੀ? ਕਿ ਇਹ ਆਪਸ ਸਾਰੀ ਸਾਜ਼ਿਸ਼ ਹੋਈ ਹੈ? ਮੈਂ ਨਹੀਂ ਕਹਿ ਰਹੀ, ਦਿਮਾਗ ਕਹਿ ਰਿਹਾ। ਇਹ ਤਾਂ ਪੰਜਾਬ ਪੁਲਿਸ ਦਾ ਕੰਮ ਹੈ ਇਸ ਚੀਜ਼ ਕੇਸ ਨੂੰ ਪ੍ਰੋਪਰਲੀ ਰੀਡ ਕਰਨਾ, ਇਹਦੇ ਵਿੱਚੋਂ ਸਾਰੀਆਂ ਚੀਜ਼ਾਂ ਲੱਭਣੀਆਂ। ਹੁਣ ਗੱਲ ਕਰਦੇ ਇੱਕ ਹੋਰ ਨਿਹੰਗ ਦੀ, ਜਿਹੜਾ ਮਾਨ ਮਾਨ ਜਿਹਾ, ਬੜੀ ਉਹਨੇ ਅਸ਼ਲੀਲ ਗੰਦੀ ਟਿੱਪਣੀ ਕੀਤੀ ਹੈ ਮੇਰੇ ਉੱਪਰ। ਮੇਰੇ ਕੋਲ ਵੀਡੀਓ ਆਈ ਹੈ, ਮੈਂ ਸੁਣੀ ਆ, ਬੜੇ ਲੋਕਾਂ ਨੇ ਮੇਰਾ ਸਾਥ ਵੀ ਦਿੱਤਾ ਕਿ ਦੇਖੋ ਵੀ ਕਿੰਨਾ ਗੰਦ ਪਾ ਰਿਹਾ, ਇੱਕ ਨਿਹੰਗ ਹੋ ਕੇ ਇੱਕ ਔਰਤ ਨੂੰ ਕਿੱਦਾਂ ਦੇ ਭਾਸ਼ਾ ਦਾ ਪ੍ਰਯੋਗ ਕਰ ਰਿਹਾ ਤੇ ਬਲਾਤਕਾਰ ਕਿਵੇਂ ਨਹੀਂ ਕਰਨਗੇ। ਬਿਲਕੁਲ ਸੱਚ ਹੈ। ਇੱਕ ਨਿਹੰਗਣੀ ਵੀ ਆ, ਉਹਦੇ ਨਾਂ ਤਾਂ ਨਹੀਂ ਮੈਂ ਉਹਦਾ ਪੜਿਆ, ਸਾਂਵਲਾ ਜਿਹਾ ਰੰਗ ਹੈ, ਜਦੋਂ ਬੋਲਦੀ ਉਹ ਐਂ ਲੱਗਦਾ ਜਿਵੇਂ ਦੰਦ ਇੱਥੇ ਹੈਂਗਰ ਨਾਲ ਟੰਗੇ ਹੁੰਦੇ, ਮੂੰਹ 'ਚ ਐਂ ਲਮਕ ਰਹੇ ਆ ਵੀ ਕਿਤੇ ਡਿੱਗ ਹੀ ਨਾ ਪੈਣ। ਓ ਹੋ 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 ਹੋ, ਉਹ ਤਾਂ ਵਿਚਾਰੀ ਦਾ ਬਲੱਡ ਪ੍ਰੈਸ਼ਰ ਇੰਨਾ ਹਾਈ ਹੋ ਗਿਆ ਮੇਰੀਆਂ ਗੱਲਾਂ ਸੁਣ ਕੇ, ਉਹ ਕਹਿ ਰਹੀ ਮਹਿਰੋਂ ਮੇਰਾ ਭਰਾ ਨੈਨਸੀ ਗਰੇਵਾਲ। ਮੈਨੂੰ ਸਮਝ ਨਹੀਂ ਆ ਰਿਹਾ ਵੀ ਉਹਨੂੰ ਬੀਪੀ ਬੂਪੀ ਹਾਈ ਹੋ ਗਿਆ, ਉਹਨੂੰ ਗੋਲੀ ਗੋਲੀ ਦਵਾਓ, ਉਹਨੂੰ ਅਟੈਕ ਆ ਜਾਣਾ ਕਿਤੇ, ਉਹਨੂੰ ਪੈਰਾਲਾਈਜ਼ ਨਾ ਹੋ ਜਾਏ, ਕਿਤੇ ਬ੍ਰੇਨ ਹੈਮਰੇਜ ਨਾ ਹੋ ਜਾਏ, ਜਿੰਨਾ ਉਹ ਪਾਗਲ ਹੋਈ ਪਈ ਹੈ ਜਨਾਨੀ। ਚਲੋ ਐਨੀਵੇ, ਹੁਣ ਸੱਚ ਜਿਹੜਾ ਹੁੰਦਾ ਚੁੱਭਦਾ ਅਕਸਰ, ਮਿਰਚਾਂ ਬਹੁਤ ਲੱਗਦੀਆਂ, ਸੱਚ ਬੜਾ ਕੌੜਾ ਹੁੰਦਾ। ਜਦੋਂ ਕੋਈ ਬੰਦਾ ਸੱਚ ਨੂੰ ਸਾਹਮਣੇ ਰੱਖਦਾ ਨਾ ਸਮਾਜ ਦੇ, ਦੁਨੀਆ ਦੇ, ਉਹਦੇ ਉੱਤੇ ਤੋਹਮਤਾਂ ਤਾਂ ਲੱਗਣਗੀਆਂ।
ਠੀਕ ਹੈ, ਉਹਨੂੰ ਜਲੀਲ ਕੀਤਾ ਜਾਊਗਾ। ਸੋ ਮੈਂ ਦੁਨੀਆ ਦੇ ਸਾਹਮਣੇ ਸੱਚ ਲੈ ਕੇ ਆਈ ਹਾਂ। ਤੁਸੀਂ ਕਹਿੰਦੇ ਹੋ ਕੋਮਲ ਕੁਮਾਰ, ਕਮਲ ਕੁਮਾਰ ਭਾਬੀ ਗੰਦੀ ਸੀ ਆ, ਬਦਮਾਸ਼, ਲੁੱਚੇ ਕੰਟੈਂਟ ਪਾਉਂਦੀ ਸੀ, ਗੰਦਾ ਸ਼ਬਦ ਬੋਲਦੀ ਸੀ, ਦੋ ਮੀਨਿੰਗ ਦੇ ਵੀਡੀਓਜ਼ ਬਣਾਉਂਦੀ ਸੀ, ਵਟਐਵਰ ਯਾਰ, ਜੋ ਵੀ ਸੀ, ਪਰ ਮੇਰੀ ਲੜਾਈ ਉਸ ਚੀਜ਼ ਨਾਲ ਹੈ ਕਿ ਤੁਹਾਨੂੰ ਮਾਰਨ ਦਾ ਹੱਕ ਕਿਹਨੇ ਦਿੱਤਾ। ਮੇਰੀ ਲੜਾਈ ਮਾਰਨ ਨਾਲ ਆ ਕਿ ਜੇ ਤੁਹਾਨੂੰ ਕਿਸੇ ਨੂੰ ਜੀਵਨ ਦੇਣ ਦਾ ਅਧਿਕਾਰ ਨਹੀਂ, ਤੁਹਾਨੂੰ ਕਿਸੇ ਨੂੰ ਮ੍ਰਿਤੂ ਦੇਣ ਦਾ ਨਹੀਂ, ਔਰ ਉਹਨੂੰ ਹੀ ਕਿਉਂ ਚੂਜ਼ ਕੀਤਾ? ਫਿਰ ਮੈਰੋ ਭੱਜਿਆ ਕਿਉਂ ਸਾਰੇ ਡਾਕੂਮੈਂਟ ਤੇ ਫੋਨ ਲਾ ਕੇ? ਇਹ ਤਾਂ ਸੋਚੋ ਨਾ। ਮੈਨੂੰ ਗਾਲਾਂ ਕੱਢਣ ਤੋਂ ਪਹਿਲਾਂ, ਮੇਰੇ ਵੱਲ ਟਿੱਪਣੀ ਕਰਨ ਤੋਂ ਪਹਿਲਾਂ, ਮੈਨੂੰ ਗੰਦੇ ਗੰਦੇ ਮੈਸੇਜ ਕਰਨ ਤੋਂ ਪਹਿਲਾਂ, ਈਵਨ ਕਿ ਮੈਨੂੰ ਥ੍ਰੈਟਿੰਗਸ ਤੇ ਕਾਲ ਕਰਾਈ ਜਾਂਦੇ ਆ, ਕਦੇ ਪਤੰਦਰ ਦਾ ਕਿਹੜੇ ਨੰਬਰ ਤੋਂ ਕਾਲ, ਕਦੇ ਕੀ, ਮਤਲਬ what is this ਯਾਰ? ਕਿਉਂ ਤੁਸੀਂ ਹੁਣ ਤਾਂ ਜਨਾਨੀਆਂ ਵੀ ਇੰਨੀਆਂ ਦਲੇਰਾਂ ਨੂੰ ਵੀ ਸਰੇਆਮ ਜੋ ਕੰਮ ਕਰਦੀਆਂ ਕਰਦੀਆਂ, ਤੁਸੀਂ ਤਾਂ ਜਨਾਨੀਆਂ ਤੋਂ ਵੀ ਗਏ ਗੁਜ਼ਰੇ ਹੋ। ਤੁਹਾਨੂੰ ਕੋਈ ਪ੍ਰੋਬਲਮ ਹੈ, ਡਾਇਰੈਕਟ ਨੰਬਰ ਤੋਂ ਕਾਲ ਲਾਓ ਮੈਨੂੰ, ਸਿੱਧੀ ਗੱਲ ਕਰੋ ਮੇਰੇ ਨਾਲ। ਆਹ ਜਿਹੜੇ ਲੁਕਾ ਛੁਪੀ ਹੈ ਨਾ, ਇਹ ਮੇਰੇ ਨਾਲ ਨਾ ਕਰਿਓ। ਦੂਜੀ ਗੱਲ, ਮੈਨੂੰ ਧਮਕਾਉਣ ਦੀ ਕੋਸ਼ਿਸ਼ ਤਾਂ ਬਿਲਕੁਲ ਮਨੋਂ ਕੱਢ ਦਿਓ। ਜਿਹੜੇ ਬੰਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ ਤਕਲੀਫਾਂ ਝੱਲੀਆਂ ਨਾ, ਜਿਹੜੇ ਬੰਦੇ ਨੇ ਤਿੰਨ ਤਿੰਨ ਵਾਰ ਆਪਣੀ ਮੌਤ ਦਾ ਸਾਹਮਣਾ ਕੀਤਾ ਆਪਣੀ ਅੱਖਾਂ ਦੇ ਨਾਲ, ਤੁਸੀਂ ਉਹਨੂੰ ਡਰਾਉਣ ਆਏ ਹੋ। ਮੈਨੂੰ ਕੋਈ ਜ਼ਿੰਦਗੀ ਨਾਲ ਇੰਨੀ ਵੀ ਮੁਹੱਬਤ ਹੈ ਨਹੀਂ ਹੈ ਕਿ ਤੁਸੀਂ ਡਰਾਉਂਗੇ ਤਾਂ ਮੈਂ ਡਰ ਜੂੰਗੀ। ਮੈਨੂੰ ਸਿਰਫ ਰੱਬ ਨੇ ਇਸ ਧਰਤੀ ਤੇ ਮੇਰਾ ਜਨਮ ਹੋਇਆ, ਤੁਹਾਡੇ ਵਰਗੇ ਦੁਸ਼ਟਾਂ ਦਾ ਸੰਘਾਰ ਕਰੂੰਗੀ। ਮੈਂ ਵੀ ਜੱਟਾਂ ਸਿੱਖਾਂ ਦੀ ਧੀ ਆਂ, ਮੇਰੀ ਰਗਾਂ 'ਚ ਵੀ ਜੱਟਾਂ ਸਿੱਖਾਂ ਦਾ ਬਲੱਡ ਆ। ਤੁਸੀਂ ਕਹਿ ਦੋ ਨੈਂਸੀ ਕਹਿਣਾ ਇਹਨੂੰ, ਹੁਣ ਗਰੇਵਾਲ ਨਹੀਂ ਕਹਿਣਾ। ਤੁਸੀਂ ਸਬੂਤ ਤਾਂ ਲਿਆ ਕੇ ਦੋ ਵੀ ਮੈਂ ਗਰੇਵਾਲਾਂ ਦੀ ਕੁੜੀ ਨਹੀਂ। ਜ਼ਮੀਨਾਂ ਦੀਆਂ ਫਰਦਾਂ ਪੰਜਾਬ 'ਚ ਮੇਰੇ ਨਾਮ ਤੇ ਆ, ਮੁਰੱਬਾ ਬੰਦੀ ਦੇ ਸਾਡੇ ਪੇਪਰ ਬੋਲਦੇ ਆ। ਹਿੰਟ ਦੇ ਦਿੰਨੀ ਐ, ਦਾਦੀ ਮੇਰੀ ਮੰਗਟਾਂ ਦੀ, ਪਿਓ ਮੇਰਾ ਗਰੇਵਾਲ, ਮਾਂ ਮੇਰੀ ਗਿੱਲ, ਮੇਰੀ ਮਾਂ ਦੇ ਨਾਨਕੇ ਬਰਾੜ। ਤੇ ਤੁਸੀਂ ਕਹਿੰਦੇ ਹੋ ਵੀ ਇਹਨੂੰ ਗਰੇਵਾਲ ਨਾ ਆਖੋ। ਤੁਹਾਡੇ ਕਹਿਣ ਨਾਲ ਮੈਨੂੰ ਕੋਈ ਫਰਕ ਨਹੀਂ ਪੈਣਾ, ਇਹ ਦਿਮਾਗ 'ਚ ਪਾ ਲਿਓ ਗੱਲ। ਤੁਸੀਂ ਲੋਕ ਕੌਣ ਹੁੰਦੇ ਹੋ ਜੋ ਮੈਨੂੰ ਸਰਟੀਫਿਕੇਟ ਦੋਗੇ? ਮੇਰੀ ਰਗਾਂ 'ਚ ਮੇਰੇ ਪਿਓ ਦਾ ਡੀਐਨਏ, ਗਰੇਵਾਲਾਂ ਦਾ ਖੂਨ। ਗਰੇਵਾਲ ਨਹੀਂ ਆ ਤਾਂ ਹੀ ਇੰਨੀ ਗਰਮ ਆ, ਤਾਂ ਹੀ ਤੁਹਾਡੇ ਛਿੱਤਰ ਫੇਰਦੀ ਆ। ਜੇ ਤੁਸੀਂ ਕਹਿੰਦੇ ਹੋ ਨਾ ਬਾਹਮਣੀ ਜਾਂ ਅਗਨੋਤਰੀ, ਪਤਾ ਨਹੀਂ ਕਿਹੜੇ ਕਿਹੜੇ ਨਾਮਾਂ ਨਾਲ ਨਵਾਜ਼ਦੇ ਹੋ, ਉਹਨਾਂ 'ਚ ਫਿਰ ਦਮ ਹੈਗਾ ਇੰਨਾ? ਇਹ ਵੀ ਦੱਸ ਦਿਓ ਮੈਨੂੰ। ਆਈਏ ਕੋਈ ਬਾਹਮਣੀ ਤੁਹਾਡੀ ਸਾਹਮਣੇ? ਵਿਚਾਰੀਆਂ ਡਰ ਜਾਂਦੀਆਂ ਕੁੜੀਆਂ। ਕਿੱਥੋਂ ਡਰਦੀਆਂ ਪਤਾ? ਆਪਣੀ ਇੱਜ਼ਤ ਤੋਂ। ਜਦੋਂ ਤੁਸੀਂ ਉਹਨਾਂ ਤੇ ਗੰਦੇ ਗੰਦੇ ਵੀਡੀਓ ਬਣਾ ਕੇ ਪਾਉਂਦੇ ਹੋ, ਉਹਨਾਂ ਦੀਆਂ ਗੰਦੀਆਂ ਗੰਦੀਆਂ ਪਿਕਚਰਸ ਬਣਾ ਕੇ ਪਾਉਂਦੇ ਹੋ। ਹੁਣ ਇਹਨਾਂ ਨੇ ਨਵਾਂ ਸ਼ੋਸ਼ਾ ਲੱਭਿਆ, ਕਦੀ ਕਿਹੜੇ ਬੰਦੇ ਨਾਲ ਜੀ ਮੇਰੀ ਫੇਸਬੁੱਕ ਤੋਂ ਪਿਕਚਰ ਚੱਕ ਲੈਂਦੇ, ਆਹ ਨੈਂਸੀ ਦਾ ਆਹ ਵਾਲਾ ਆਸ਼ਿਕ ਹੋਣਾ, ਆਹ ਵਾਲਾ ਹੋਣਾ, ਆਹ ਵਾਲਾ। I'm a professional singer and anchor. ਜਦੋਂ ਮੈਂ ਆਪਣੀਆਂ ਸਟੇਜਾਂ ਲਾਈਆਂ ਨਾ, ਬਹੁਤ ਲੋਕਾਂ ਨੇ ਮੇਰੇ ਨਾਲ ਸੈਲਫੀਆਂ ਖਿਚਾਈਆਂ ਔਰ ਮੇਰੇ ਫੇਸਬੁੱਕ ਤੇ ਪਈਆਂ ਹੋਣੀਆਂ।
ਸੋ ਦਿਖਾਓ ਕਿਸੇ ਪਿਕਚਰ 'ਚ ਨੈਂਸੀ ਦੇ ਕੱਪੜੇ ਬੜੇ ਗੰਦੇ ਪਾਏ ਹੋਣ, ਦਿਖਾਓ ਕਿਸੇ ਪਿਕਚਰ 'ਚ ਨੈਂਸੀ ਨੇ ਬਹੁਤ ਗਲਤ ਤਰੀਕੇ ਨਾਲ ਪਿਕਚਰ ਖਿਚਾਈ ਹੋਵੇ, ਉਹ ਤੁਹਾਨੂੰ ਲੱਭਦਾ ਨਹੀਂ, ਉਹ ਤੁਹਾਨੂੰ ਇਦਾਂ ਕੁਝ ਮਿਲਦਾ ਨਹੀਂ। ਦਿਖਾਓ ਨੈਂਸੀ ਨੇ ਕਿਤੇ ਕੋਈ ਗੰਦੇ ਕਨਸੈਪਟ ਦੀ ਵੀਡੀਓ ਪਾਈ ਹੋਵੇ। ਮੈਂ ਤਾਂ ਤਰਕ ਨਾਲ ਗੱਲ ਕਰਦੀ ਆ, ਬਿਲਕੁਲ ਪੰਜਾਬੀ ਤਰੀਕੇ ਨਾਲ, ਤਾਂ ਕਿ ਤੁਹਾਨੂੰ ਸਮਝ ਆ ਜਾਏ। ਜੇ ਮੈਂ ਇੰਗਲਿਸ਼ ਦੇ ਤਰੀਕੇ ਨਾਲ ਗੱਲ ਕਰੂੰਗੀ, ਤੁਹਾਡੇ ਸਮਝ ਨਹੀਂ, ਪੱਲੇ ਨਹੀਂ ਪੈਂਦੀ। ਇਸ ਲਈ ਮੈਂ ਪੂਰੇ ਤਰਕ ਨਾਲ ਗੱਲ ਕਰਦੀ ਹਾਂ। ਕਿਸੇ ਨੂੰ ਵੀ ਕੋਈ ਅਧਿਕਾਰ ਨਹੀਂ ਹੈ ਕਿਸੇ ਨੂੰ ਜਾਨ ਤੋਂ ਮਾਰਨ ਦਾ। ਅੰਮ੍ਰਿਤਪਾਲ ਮਹਿਰੋਂ ਇੱਕ ਮੁਜਰਮ ਆ, ਇੱਕ ਮਰਡਰਿਸਟ ਆ। ਤਿੰਨ ਸਾਲ ਤੋਂ ਕੁੜੀ ਨਾਲ ਸ਼ੋਸ਼ਣ ਚੱਲ ਰਿਹਾ ਸੀ। ਠੀਕ ਹੈ, ਉਸ ਰਾਤ ਰੇਪ ਨਹੀਂ ਕੀਤਾ ਹੋਣਾ, ਮੰਨ ਲੈਂਦੇ ਆ, ਕਿਉਂਕਿ ਜਿਹੜਾ ਬੰਦਾ ਆਪ ਹੀ ਆਪਣੀ ਮਰਜ਼ੀ ਨਾਲ ਉਹਦੇ ਨਾਲ ਸੋ ਰਿਹਾ ਸੀ, ਉਹ ਆਪਣੀ ਮਰਜ਼ੀ ਨਾਲ ਉਹਨਾਂ ਨਾਲ ਕਰ ਰਹੀ, ਤਿੰਨ ਸਾਲ ਤੋਂ ਰਲ ਕੇ ਸਭ ਕੁਝ ਕਰ ਰਹੀ ਸੀ। ਸਡਨਲੀ ਇਹਨਾਂ ਦੇ ਵਿਗੜ ਗਈ, ਕਿਉਂਕਿ ਰਾਜ਼ ਬੜੇ ਤਕੜੇ ਔਰ ਜ਼ਬਰਦਸਤ ਹੈ ਵਿੱਚ। ਆ ਜਿਹੜੇ ਹੋਰ ਖਾਰੇ ਖੂਰੇ ਵਰਗੇ ਬੋਲਦੇ ਆ ਨਾ, ਐਫ ਆਈ ਆਰ ਕਟਾ ਦਾਂਗੇ ਨੈਂਸੀ ਤੇ ਐ ਕਰਦਾ ਆ। ਗੱਲ ਸੁਣੋ ਮੇਰੀ, ਮੈਂ ਜਿਹੜੀ ਮੈਂ ਕੈਨੇਡੀਅਨ ਦੀ ਸਿਟੀਜ਼ਨ ਆ, I'm a Canadian citizen, okay? ਔਰ ਸਾਡੀ ਕੰਟਰੀ ਵਿੱਚ ਫਰੀਡਮ ਆਫ ਸਪੀਚ ਆ, ਹਰ ਮੁੱਦੇ ਤੇ ਅਸੀਂ ਬੋਲ ਸਕਦੇ ਆ। ਅਸੀਂ ਪ੍ਰਾਈਮ ਮਿਨਿਸਟਰ ਟਰੂਡੋ ਤੱਕ ਨਹੀਂ ਛੱਡਿਆ ਤੇ ਉਹਨੇ ਪਰਚੇ ਕਟਾ ਲਏ ਸਾਡੇ ਤੇ। ਇਹ ਕੈਨੇਡੀਅਨ ਲਾਅ ਆ, ਇੱਥੇ ਫਰੀਡਮ ਆਫ ਸਪੀਚ ਆ। ਮੈਂ ਆਪਣੇ ਕੈਨੇਡਾ ਦੀ ਧਰਤੀ ਤੇ ਬਹਿ ਕੇ ਕਿਸੇ ਮੁੱਦੇ ਤੇ ਵੀ ਕੋਈ ਵੀ ਵੀਡੀਓ ਬਣਾ ਸਕਦੀ ਆ। This is not a fucking criminal offence. ਤੁਸੀਂ ਨਾ ਵਾਇਰਲ ਕਰੋ ਵੀਡੀਓ ਨੂੰ, ਨਾ ਤੁਸੀਂ ਆਪਣੇ ਚੈਨਲ ਤੇ ਚਲਾਓ, ਮੈਂ ਤਾਂ ਨਹੀਂ ਕਹਿੰਦੀ ਕਿ ਚਲਾਓ। ਸੋ ਇਸ ਲਈ ਜੋ ਵੀ ਮੇਰੇ ਖਿਲਾਫ ਇਹ ਕਹਿੰਦਾ ਵੀ ਹਾਂ ਐਫ ਆਈ ਆਰ ਹੋ ਗਈ, ਕਰਤੀ, ਊਹੂੰ, ਕਦੀ ਨਹੀਂ ਹੋਣੀ। ਮੈਂ ਕੋਈ ਕ੍ਰਾਈਮ ਨਹੀਂ ਕੀਤਾ, ਮੈਂ ਕਿਸੇ ਦਾ ਮਰਡਰ ਨਹੀਂ ਕੀਤਾ, ਮੈਂ ਕੋਈ ਡੋਡੇ ਭੁੱਕੀ ਚਿੱਟਾ ਵੇਚਣ ਵਾਲੀ ਜਨਾਨੀ ਨਹੀਂ। ਦਸਾਂ ਨੋਹਾਂ ਦੀ ਕਿਰਤ ਕਰਦੀ ਐ, ਕਮਾਨੀ ਐ ਤੇ ਆਪਣਾ ਘਰ ਚਲਾਉਣੀ, ਆਪਣਾ ਟੱਬਰ ਪਾਲਦੀ ਆ। ਕਿਸੇ ਨੂੰ ਧਮਕੀਆਂ ਦੇ ਕੇ ਪੈਸੇ ਨਹੀਂ ਲੈਂਦੀ। ਆ ਜਿਹੜਾ ਨੀਲਾ ਨਿਹੰਗਾਂ ਦਾ ਚੋਲਾ, ਉਹ ਇਹਦੀ ਤਾਂ ਇੱਕ ਜ਼ਮਾਨੇ 'ਚ ਇੱਜ਼ਤ ਹੁੰਦੀ ਸੀ, ਅੱਜ ਤਾਂ ਪੂਰਾ ਚੋਲੇ ਨੂੰ।